ਦਾ ਜਾਪ ਕਰੇਗਾ ਤੇ ਤੈਨੂੰ ਰੱਬ ਗੁੜ ਦਊਗਾ।
ਹਾਂਜੀ। ਹਾਂਜੀ। ਹਾਂਜੀ।
ਉਹ ਜ਼ਮਾਨੇ 'ਚ ਇਹੀ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬੱਚੇ ਨੂੰ ਗੁੜ ਬੜਾ ਪਿਆਰਾ ਹੁੰਦਾ ਹੈ।
ਹਾਂਜੀ।
ਤੇ ਉਹ ਕਹਿੰਦੇ ਅੱਛਾ, ਉਹ ਜੀ ਉਹ ਤਸਵੀਰ ਦੇ ਦੇਣੀ ਉਹਨੂੰ, ਮਾਲਾ ਦੇਤੀ ਦੇਤੀ।
ਅੱਛਾ ਜੀ।
ਵੀ ਆਸਣ ਲਾਤਾ, ਥੱਲੇ ਗੁੜ ਦੀ ਰੋੜੀ ਰੱਖ ਦੇਣੀ।
ਹਾਂਜੀ।
ਇੱਥੇ ਬਹਿ ਕੇ ਤੂੰ ਨਾਮ ਜਪ।
ਹਾਂਜੀ।
ਉਹ ਨਾਮ ਜਪ ਕੇ ਹਟਿਆ ਕਰੇ।
ਹਾਂਜੀ।
ਬਾਅਦ 'ਚ ਜਦੋਂ ਆਸਣ ਚੁੱਕਿਆ ਕਰੇ, ਗੁੜ ਗੁੜ ਲੈ ਕੇ ਬੜਾ ਖੁਸ਼ ਹੋਇਆ ਕਰੇ।
ਹਾਂਜੀ।
ਇਹ ਲਗਨ ਲਾਤੀ।
ਹਾਂਜੀ।
ਕਾਫੀ ਸਮਾਂ ਕਰਦੇ ਕਰਦੇ ਇੱਕ ਦਿਨ ਉਹਨੇ ਸੋਚਿਆ ਵੀ ਦੇਖੇ ਅੱਜ ਆਪਣਾ ਮੈਂ ਨਾਮ ਜਪਿਆ ਕਿੰਨੇ ਕਾ।
ਹਾਂਜੀ। ਹਾਂਜੀ।
ਜਦ ਦੇਖਿਆ ਤਾਂ ਅੱਗੇ ਨਾਲੋਂ ਜ਼ਿਆਦਾ ਰੋੜੀਆਂ ਸੀਗੀਆਂ ਉਹ ਗੁੜ ਦੀਆਂ।
ਹਾਂਜੀ। ਹਾਂਜੀ।
ਉਹ ਕਹਿੰਦੇ ਮਾਤਾ ਮਾਤਾ ਕਹਿੰਦੀ ਇਸ ਤਰ੍ਹਾਂ ਗੱਲ ਨਹੀਂ ਬਣਨੀ, ਤੂੰ ਰੱਬ ਦਾ ਭਜਨ ਕਰ, ਜੰਗਲ ਵਿੱਚ ਜਾ, ਨਾਮ ਜਪ, ਪਰਮੇਸ਼ਰ ਦਾ ਭਜਨ ਕਰ।
ਹਾਂਜੀ। ਹਾਂਜੀ। ਹਾਂਜੀ।
ਜਿਸ ਕੰਮ ਵਾਸਤੇ ਮਨੁੱਖਾ ਤਨ ਮਿਲਿਆ ਨਾ ਆਪਾਂ ਨੂੰ,
ਹਾਂਜੀ। ਹਾਂਜੀ।
ਉਹ ਤੂੰ ਬੰਦਗੀ ਕਰ, ਆ ਤੇਰਾ ਜਨਮ ਮਰਨ ਕੱਟ ਜਾਊਗਾ।
ਹਾਂਜੀ। ਸਤ
ਫਿਰ ਉਹ ਨੇ ਜੰਗਲ ਵਿੱਚ ਜਾ ਕੇ ਤਪੱਸਿਆ ਕੀਤੀ ਬਾਰਾਂ ਸਾਲ।
ਹਾਂਜੀ।
ਨਹੀਂ ਗੱਲ ਬਣੀ। ਫਿਰ ਬਾਰਾਂ ਸਾਲ ਗਿਆ, ਫਿਰ ਤੀਜੀ ਵਾਰ, ਫਿਰ ਉਹ ਕਿਸੇ ਨੇ ਕਿਹਾ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਬਣਨੀ, ਜਦੋਂ ਰੱਬ ਨੂੰ ਮਿਲਣਾ ਤਾਂ ਮਿਲਾਂ ਨੂੰ ਮਿਲ।
ਹਾਂਜੀ। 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 ਹਾਂਜੀ।
ਫਿਰ ਉੱਥੇ ਅਜਮੇਰ ਸ਼ਰੀਫ ਦੇ ਉੱਥੇ ਮਹਾਂਪੁਰਖਾਂ ਦਾ ਮਿਲਾਪ ਹੋਇਆ।
ਹਾਂਜੀ। ਹਾਂਜੀ।
ਉੱਥੇ ਸਾਧੂਆਂ ਦੀ seva ਕਰਿਆ ਕਰੇ, ਨਾਮ ਜਪਿਆ ਕਰੇ।
ਹਾਂਜੀ। ਹਾਂਜੀ।
ਨਾਮ ਜਪ ਜਪ ਕੇ ਬਸ ਉਹ ਮੰਜ਼ਿਲ ਮਕਸੂਦ 'ਤੇ ਪਹੁੰਚ ਗਿਆ।
ਹਾਂਜੀ।
ਤੇ ਆਪਾਂ ਜੋ ਮਨੁੱਖਾ ਸਰੀਰ ਮਿਲਿਆ ਮਿਲਿਆ ਆਪਾਂ ਨੂੰ ਰੱਬ ਦਾ ਭਜਨ ਕਰਨ ਵਾਸਤੇ ਹੈ।
ਹਾਂਜੀ। ਹਾਂਜੀ। ਹਾਂਜੀ।
ਜਿੰਨੇ ਵੀ ਸਰੀਰ ਹੈ, ਜਿੰਨੇ ਵੀ ਜਿੰਨਾ ਵੀ ਸੰਸਾਰ ਹੈ ਆਪਾਂ ਦੇਖਦੇ ਹਾਂ, ਚਾਹੇ ਪਸ਼ੂ ਪੰਛੀ ਹੈ, ਜੀਵ ਜੰਤੂ ਹੈ, ਜਾਂ ਜਿੰਨਾ ਵੀ, ਸਾਰੇ ਪਰਮੇਸ਼ਰ ਦੀ ਅੰਸ਼ ਹੈ।
ਹਾਂਜੀ। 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 ਹਾਂਜੀ।
ਸਭਨਾਂ ਵਿੱਚ ਜਾਂ ਮੱਛਰ ਮੱਖੀ ਜਿੰਨੇ ਵੀ ਆਪਾਂ ਦੇਖਦੇ ਹਾਂ, ਸਭਨਾਂ ਵਿੱਚ ਸਾਡੇ ਵਰਗੀ ਆਤਮਾ ਹੈ।
ਹਾਂਜੀ। ਹਾਂਜੀ।
ਸਾਡੀ ਆਤਮਾ ਤੇ ਉਹ ਆਤਮਾ 'ਚ ਕੋਈ ਫਰਕ ਨਹੀਂ ਹੈ।
ਹਾਂਜੀ।
ਪਰ ਉਹ ਚੁਰਾਸੀ ਲੱਖ ਬੰਨ ਬੰਨਣ ਕਰਕੇ ਉਹਨਾਂ ਨੂੰ ਸਰੀਰ ਦੂਜਾ ਜੂਨਾਂ ਮਿਲੀਆਂ।
ਹਾਂਜੀ।
ਮੱਝਾਂ ਗਊਆਂ ਲਾ ਲਓ, ਹੋਰ ਪਸ਼ੂ ਪੰਛੀ ਦੇਖ ਲਓ, ਦਰਖਤ ਦਰਖਤ ਦੇਖ ਲਓ, ਦਰਖਤ ਵੀ ਇੱਕ ਜੂਨ ਹੈ, ਉਹਨਾਂ 'ਚ ਵੀ ਆਤਮਾ ਹੈ।
ਹਾਂਜੀ। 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 ਠੀਕ।
ਜਿਹੜੇ ਪਹਾੜ ਨੇ, ਪੱਥਰ ਹੈ, ਉਹ ਵੀ ਇੱਕ ਜੂਨ ਹੈ, ਉਹਨਾਂ 'ਚ ਵੀ ਸਾਡੀ ਆਤਮਾ ਹੈ।
ਹਾਂਜੀ। ਠੀਕ ਹੈ।
ਕਿਉਂਕਿ ਅਸੀਂ ਕਈ ਜਦੋਂ ਸ੍ਰਿਸ਼ਟੀ ਬਣੀ ਸੀ ਉਦੋਂ ਅਸੀਂ ਪੱਥਰਾਂ ਦੀ ਜੂਨ ਸੀ ਪਹਿਲਾਂ,
ਹਾਂਜੀ। ਠੀਕ।
ਲੱਖਾਂ ਵਾਲੇ ਪੱਥਰ, ਫਿਰ ਉਸ ਤੋਂ ਬਨਸਪਤੀ ਵਿੱਚ ਆਏ, ਫਿਰ ਪਸ਼ੂ ਪੰਛੀ ਜੂਨ 'ਚ ਆਏ, ਹੁਣ ਸਾਨੂੰ ਮਨੁੱਖਾ ਤਨ ਮਿਲਿਆ।
ਹਾਂਜੀ। ਹਾਂਜੀ।
ਜਿਹਨੇ ਮਨੁੱਖਾਂ ਦੇ ਨਾਮ ਜਪ ਲਿਆ, ਭਜਨ ਕਰ ਲਿਆ ਸਾਧੂ ਦੇ ਬਚਨਾਂ ਦੇ ਮੁਤਾਬਕ, ਹੁਣ ਫਿਰ ਅੱਗੇ ਅੱਗੇ ਉਹ ਮਨੁੱਖਾਂ ਦਾ ਮਿਲਦਾ ਜਾਏਗਾ।
ਹਾਂਜੀ। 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 ਹਾਂਜੀ।
ਜਿਹਨੇ ਇਹ ਨਹੀਂ ਕੀਤਾ, ਜਿੰਨਾ ਆਪਾਂ ਸੰਸਾਰ ਦੇਖਦੇ ਹਾਂ, ਇਹ ਫਿਰ ਮਰਨ ਤੋਂ ਬਾਅਦ ਵਿੱਚ ਚੁਰਾਸੀ ਲੱਖ ਜੂਨ ਜਾਂਦੇ ਨੇ।
ਹਾਂਜੀ। ਹਾਂਜੀ। ਚਲੋ ਠੀਕ।
ਜਿਹੜੇ ਲੋਕ ਆ ਬੇਦੋਸ਼ੀ ਜੀਵਾਂ ਨੂੰ ਮਾਰ ਮਾਰ ਖਾਂਦੇ ਆ, ਅੱਗੇ ਲੇਖਾ ਦੇਣਾ ਪਵੇਗਾ, ਅੱਗੇ ਹਿਸਾਬ ਕਿਤਾਬ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਾਬਾ ਫਰੀਦ ਜੀ ਕਹਿੰਦੇ ਆ, ਅੱਗੇ ਦੋਜ਼ਖ ਤਪਿਆ ਸੁਣਿਆ, ਊੜ ਭਾਏ ਕਾਹੋ, ਇੱਕ ਨਾਨੂ ਸੋ ਸੋਝੀ ਆ, ਇੱਕ ਵਿਅਰਥ ਬੇਪਰਵਾਹੋ।
ਹਾਂਜੀ। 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 ਹਾਂਜੀ।
ਤੇ ਜੇ ਨਾਮ ਜਪ ਲਓਗੇ, ਸੇਵਾ ਕਰ ਜਿੰਨਾ ਕੁ ਵੀ ਕਰ ਲਓਗੇ, ਜਮ੍ਹਾਂ ਹੁੰਦਾ ਜਾਏਗਾ।
ਹਾਂਜੀ। ਠੀਕ ਸਰ।
ਹੌਲੀ ਹੌਲੀ ਫਿਰ ਹੋਰ ਲੱਗਣ ਲੱਗ ਜਾਏਗੀ।
ਹਾਂਜੀ।
ਇੱਕ ਦਿਨ ਐਸਾ ਆਏਗਾ ਤੁਹਾਨੂੰ ਹੋਰ ਬੈਰਾਗ ਲੱਗ ਜਾਏਗਾ।
ਹਾਂਜੀ।
ਇਸ ਤਰ੍ਹਾਂ ਹੀ ਤੁਰਦੇ ਆਏ ਨੇ।
ਹਾਂਜੀ।
ਤੇ ਫਾਇਦਾ ਉਠਾ ਲਓ, ਮਨੁੱਖਾ ਸਰੀਰ ਮਿਲਿਆ ਹੈ। ਆਪਣਾ ਬਚਪਨ ਕਿੱਥੇ ਚਲਾ ਗਿਆ ਆਪਣਾ, ਹੁਣ ਜਵਾਨੀ ਆ ਗਈ ਹੈ।
ਸਤ ਬਚਨ।
ਇਸ ਤਰ੍ਹਾਂ ਹੀ ਬੰਦਾ ਬਚਪਨ, ਜਵਾਨੀ, ਬੁਢਾਪਾ ਆ ਜਾਂਦਾ, ਫਿਰ ਗਾਂਹ ਨੂੰ ਤੁਰ ਜਾਂਦਾ ਹੈ। ਜੇ ਚੰਗੇ ਕਰਮ ਕੀਤੇ ਹੈ, ਨਾਮ ਜਪਿਆ, ਸੇਵਾ ਕੀਤੀ ਹੈ, ਪਰ ਉਪਕਾਰ ਕੀਤਾ ਹੈ, ਫਿਰ ਉਹਨੂੰ ਮਨੁੱਖਾ ਤਨ ਮਿਲ ਜਾਂਦਾ ਹੈ, ਤੇ ਨਹੀਂ ਤਾਂ ਫਿਰ ਚੁਰਾਸੀ ਲੱਗ ਜਾਂਦੀ ਵਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਮੂਲਾ ਖੱਤਰੀ ਦੇਖ ਲਓ, Guru ਨਾਨਕ Sahib ਦੇ ਮਹਾਰਾਜ ਦੇ ਨਾਲ ਰਹੇ, ਕਿੰਨਾ ਸਮਾਂ ਕੌਤਕ ਦੇਖਦਾ ਰਿਹਾ, ਨਾਲ ਲਿਜਾਂਦੇ ਰਹੇ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਸਮਾਂ ਆਇਆ, ਕਹਿੰਦੇ ਭਾਈ ਬਾਲਿਆ ਚੱਲ ਆਪਾਂ ਮਰਦਾਨੇ ਨੂੰ ਮਿਲ ਆਈਏ।
ਹਾਂਜੀ।
ਉਹਨੇ ਵਿਆਹ ਵਿਆਹ ਹੋ ਗਿਆ ਸੀ ਉਹਦਾ।
ਹਾਂਜੀ।
ਗਏ, ਉਹ ਕਹਿੰਦੀ ਘਰ, ਇਹਨੇ ਕਿਹਾ ਵੀ ਉਹਦਾ ਘਰ ਨਹੀਂ ਹੈ।
ਹਾਂਜੀ।
ਮਰਦਾਨੇ ਨੇ ਕਿਹਾ ਵੀ ਵੀ ਸਾਨੂੰ ਮਿਲਾਓ।
ਹਾਂਜੀ।
ਉਹ ਕਹਿੰਦੇ ਇਹ ਤਾਂ ਘਰ ਨਹੀਂ ਹੈ। ਫਿਰ ਮੁੜਿਆ।
ਹਾਂਜੀ।
Guru ਨਾਨਕ Sahib ਕਹਿੰਦੇ ਭਾਈ Guru ਪੀਰਾਂ ਤੋਂ ਮੂੰਹ ਨਹੀਂ ਲੁਕੋਈਦਾ, ਆ ਕੇ ਸਾਨੂੰ ਮਿਲ, ਬੜਾ ਸਮਾਂ ਇਕੱਠੇ ਰਹੇ ਆਪਾਂ।
ਹਾਂਜੀ। ਹਾਂਜੀ।
ਫਿਰ ਮੋੜਤਾ। ਤੀਜੀ ਵਾਰ ਜਦੋਂ ਕਿਹਾ, ਲੁਕ ਗਿਆ ਉਹ, ਤੇ ਫਿਰ ਜਵਾਬ ਦੇ ਦੋ, ਸੱਪ ਲੜਿਆ ਮਰ ਗਿਆ।
ਹਮ, ਹਾਂਜੀ।
ਹਾਂਜੀ, ਤੇ ਮਹਾਰਾਜ ਦੇ ਨਾਲ ਰਹਿ ਕੇ ਵੀ ਇੰਨਾ ਕੁਛ, ਫਿਰ ਵੀ ਸੋਝੀ ਨਹੀਂ ਆਈ।
ਹਾਂਜੀ।
ਫਿਰ ਮਹਾਰਾਜ ਨੇ ਲਿਆ ਰੱਖਿਆ।
ਹਾਂਜੀ।
ਮਹਾਰਾਜ ਕਹਿੰਦੇ ਭਾਈ ਹੁਣ ਤਾਂ ਤੀਰ ਨਿਕਲ ਗਿਆ।
ਹਾਂਜੀ।
ਫਿਰ ਭਲਾ ਕਰਾਂਗੇ ਦਸਵੇਂ ਜਾਮੇ 'ਚ।
ਸੱਤ।
ਦੋ ਸੌ ਸਾਲ ਪਸ਼ੂ ਪੰਛੀਆਂ ਜਿਨ੍ਹਾਂ ਦੀ ਜੂਨਾਂ 'ਚ ਫਿਰਦਾ ਰਿਹਾ।
ਹਾਂਜੀ।
ਫਿਰ ਜਾ ਕੇ ਦਸਵੇਂ ਪਾਤਸ਼ਾਹ ਨੇ ਨੰਦੇੜ ਜਾ ਕੇ ਭਲਾ ਕੀਤਾ।
ਭਲਾ।
ਜੇਕਰ ਉਹ ਇੱਕ ਸਾਇਆ ਬਣ ਸਕਦਾ ਹੈ, ਕਿਉਂ ਜੀ?
ਹਾਂਜੀ। ਹਾਂਜੀ।
ਇੱਕ ਮਨੁੱਖਾਂ ਦੀ ਮਨੁੱਖ ਸੀ, ਕਿੰਨੇ ਜੂਨਾਂ 'ਚ ਭਟਕਿਆ ਉਹ, ਪਸ਼ੂ ਪੰਛੀਆਂ 'ਚ ਘੁੰਮਦਾ ਰਿਹਾ।
ਹਾਂਜੀ। ਹਾਂਜੀ।
ਫਿਰ ਜਾ ਕੇ ਉਹ ਜਦੋਂ Guru ਨਾਨਕ Sahib ਨੇ ਵਰ ਦੇ ਦਿੱਤਾ ਸੀਗਾ ਵੀ ਦਸਵੇਂ ਜਾਮੇ 'ਚ ਤੇਰਾ ਭਲਾ ਕਰਾਂਗੇ, ਜਿਹੜਾ ਕੋਈ ਜੀਵ ਅਵਤਾਰ ਦੇ ਹੱਥੋਂ ਮਰਦਾ ਹੈ, ਉਹ ਦੁਬਾਰਾ ਜਨਮ ਮਰਨ 'ਚ ਨਹੀਂ ਆਉਂਦਾ, ਸਦਾ ਲਈ ਮੁਕਤ ਹੋ ਜਾਂਦਾ ਹੈ।
ਹਮ, ਹਮ, ਠੀਕ।
ਪਰ ਜਿਹੜੀ ਦੁਨੀਆ ਦੁਨੀਆ ਸ੍ਰਿਸ਼ਟੀ ਆਪਾਂ ਦੇਖਦੇ ਪਏ ਹਾਂ, ਇਹ ਤੇ ਫਿਰ ਆਈ ਜਾਂਦੀ ਆਈ ਜਾਂਦੀ ਆ।
ਹਾਂਜੀ। ਸਭ ਕੁਛ।
ਇੱਕ ਜੂਨ ਦੇ ਵਿੱਚ ਕਿੰਨੇ ਦੁੱਖ ਨੇ, ਆਪਾਂ ਮਨੁੱਖਾਂ ਦਾ ਲੈ ਲਓ, ਮਨੁੱਖਾਂ ਸਰੀਰ 'ਚ ਆਪਣੇ ਕਿੰਨੇ ਦੁੱਖ ਆਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਸਦਾ ਦੁੱਖ ਨਹੀਂ ਰਹਿ ਜਾਂਦੇ, ਸਦਾ ਸੁੱਖ ਨਹੀਂ ਰਹਿ ਜਾਂਦੇ।
ਉਹਦਾ ਸੁੱਖ ਵੀ। ਹਾਂਜੀ।
ਦੁੱਖ ਆਇਆ, ਮਹਿਸੂਸ ਹੁੰਦਾ ਵੀ ਕੋਈ ਕੋਈ ਦਵਾਈ ਮਿਲੇ, ਠੀਕ ਹੋ ਜਾਵਾਂ, ਫਿਰ ਸੁੱਖ ਆ ਗਿਆ, ਫਿਰ ਦੁੱਖ ਆ ਗਿਆ।
ਹਾਂਜੀ। ਹਾਂਜੀ। ਹਾਂਜੀ।
ਆਹੀ ਬੰਦੇ ਸਾਰੀ ਜ਼ਿੰਦਗੀ ਮਿਲ ਜਾਂਦੀ ਆ। ਇਹ ਤਾਂ ਚਲੋ ਆਪਾਂ ਦਵਾ ਦਾਰੂ ਲੈ ਲੈਂਦੇ ਹਾਂ, ਪਰ ਜਿਹੜੇ ਦੂਜੀਆਂ ਜੂਨਾਂ ਨੇ ਉਹਨਾਂ ਤੋਂ ਕੋਈ ਦਵਾਈ ਦਾਰੂ ਨਹੀਂ ਮਿਲਦੀ।
ਹਾਂਜੀ। ਨਹੀਂ ਮਿਲਦੀ, ਠੀਕ।
ਉਹਦਾ ਦੁੱਖ ਭੋਗਦੇ ਹੋਏ ਇੱਕ ਜੂਨ ਤੋਂ ਨਿਕਲਿਆ ਦੂਜੀ ਜੂਨ 'ਚ, ਤੀਜੀ ਜੂਨ 'ਚ, ਇਸ ਤਰ੍ਹਾਂ ਨਾਲ ਯੁੱਗਾਂ ਦੇ ਯੁੱਗ ਬੀਤ ਜਾਂਦੇ ਨੇ।
ਹਾਂਜੀ। ਹਾਂਜੀ।
ਤੇ ਨਾਮ ਜਪਿਆ ਕਰੋ।
ਮਹਾਰਾਜ ਜੀ, ਬੇਨਤੀ ਇੱਕ ਛੋਟੀ ਜੀ।
ਹਾਂਜੀ।
ਤੇ ਕੱਲ ਨੂੰ ਥੋੜਾ ਟਾਈਮ ਜੇ ਘਰ ਚਰਨ ਪਾ ਸਕਦੇ ਟਾਈਮ।
ਕਰ ਲਾਂਗੇ, ਕਰ ਲਾਂਗੇ, ਆਪਾਂ ਚਾਹ ਪਾਣੀ ਪੀਵਾਂਗੇ ਹੁਣ।
ਹਾਂਜੀ। ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ, ਹਾਂਜੀ।
ਤੇ ਇੱਕ ਤੇ ਕਿਰਪਾ ਕਰਿਆ ਜੇ, ਇੱਕ ਚਲੋ Kirtan ਤੇ ਕਰਦਾ ਹੀ ਹੈ, ਮਹਾਰਾਜ ਨਾਲ ਜੁੜਿਆ ਜਿੰਨਾ ਕੁ।
ਹੂੰ।